ਮੋਰਚਾ ਕਿਵੇਂ ਫਤਿਹ ਹੋਊਗਾ? ਸਾਡੇ ਦਰਦ ਆਉਂਦਾ ਵੀ ਇਹ ਕੀ ਕਰਦੇ ਫਿਰਦੇ ਨੇ ਉੱਥੇ। ਅੱਜ ਭਾਈ ਜਗਤਾਰ ਸਿੰਘ ਹਵਾਰਾ ਦੀ parole ਪੱਕੀ ਸੀਗੀ, ਸਾਡੇ ਕੁਝ ਬੰਦਿਆਂ ਨੇ ਡਿੱਕੇ ਲਾ ਦਿਓ, ਕੋਈ ਨਹੀਂ ਗਾਹਾਂ ਕਰ ਦਿਓ ਜੀ, ਫੇਰ ਕਰ ਦਿਓ। ਮੈਨੂੰ ਪਤਾ ਮੈਂ ਨੌ ਜਨਤਕ ਵੀ ਕਰ ਦੂੰਗਾ। ਮੈਂ ਕਹਿੰਦਾ ਵੀ ਕਹਿਣਾ ਕਹਿਣਾ ਖਾਲਾ ਵਾਲਾ ਕਾਹਨੂੰ ਪਾਉਣਾ ਹਜੇ। ਇਹਨਾਂ ਦੀ ਬਦੌਲਤ ਅੱਜ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ parole ਨਹੀਂ ਹੋ ਰਹੀ। ਹਰਖ ਆਵੇ ਨਾ, ਤੀਹ ਮਹੀਨੇ ਹੋ ਗਏ ਮੋਰਚਾ ਲੱਗਿਆਂ ਨੂੰ, ਇਹਨਾਂ ਨੂੰ ਆਗੂਆਂ ਨੂੰ, ਇਹਨਾਂ ਨੂੰ ਸਾਰੇ ਆਗੂਆਂ ਨੂੰ ਇਕੱਠੇ ਕਰਕੇ ਇੱਥੇ ਪੁੱਛ ਲਿਓ, ਮੈਨੂੰ ਨੀਵੇਂ ਥਾਵੇਂ ਖੜਾ ਦਿਓ ਵੀ ਤੁਹਾਡੀ ਤੀਹ ਰਾਤਾਂ ਮੋਰਚੇ ਦੇ ਵਿੱਚ ਹੈਗੀਆਂ ਨੇ, ਤੀਹ ਰਾਤਾਂ ਕਿਸੇ ਨੇ ਕੱਟੀਆਂ ਹੋਣ। ਜਦੋਂ ਕੇਰਾਂ ਕਹਦਾ ਵੀ ਹਾਂ ਕਰਨਾ, ਅਸੀਂ ਦਿੱਲੀ ਜਾਣੇ ਜਾਣਾ ਵੀ ਅਸੀਂ ਬੈਰੀਕੇਡ ਵੀ ਭੰਨਾਂਗੇ, ਅਸੀਂ ਸਾਰਾ ਕੁਝ ਕਰਾਂਗੇ, ਅਸੀਂ ਮਰਾਂਗੇ ਮਾਰਾਂਗੇ, ਅਸੀਂ ਦਿੱਲੀ ਗਏ ਪਹੁੰਚਣਾ ਹੀ ਪਹੁੰਚਣਾ। ਕਾਲ ਤਾਂ ਇਹ ਆ। ਫਿਰ ਇਹ ਕਹਿੰਦੇ ਨੇ ਵੀ ਜਿੱਥੇ ਤੁਸੀਂ ਬਿਠਾਓਗੇ ਬਹਿ ਜਾਂਗੇ, ਫਿਰ ਉਹ ਤਾਂ ਦਾ ਗੇਟ ਲਾ ਕੇ ਬਿਠਾਤਾ, ਬੈਠੇ ਰਹੋ। ਮੈਂ ਦੇਖੂੰਗਾ ਵੀ ਹੁਣ ਕਿੰਨੇ ਕੁ ਦਿਨ ਇੱਥੇ ਬੈਠਣਗੇ।
ਉਧਰ
ਪੰਜ ਵਜੇ ਤੋਂ ਜੇ ਪਹਿਲਾਂ ਕੋਈ ਖੜ ਗਿਆ ਤਾਂ ਕਹਿ ਦਿਓ। ਸਾਡੇ ਆਗੂਆਂ ਦੀ ਦੇਣ ਆ ਜਿਹੜੀ ਅੱਜ ਸਾਰੇ ਬੰਦੀ ਸਿੰਘ ਨਹੀਂ ਰਿਹਾ ਹੋ ਰਿਹਾ। ਇੱਥੇ ਸਾਰਾ ਡਰਾਮਾ ਖੇਡਿਆ ਜਾ ਰਿਹਾ, ਸਾਰਾ ਡਰਾਮਾ। ਪੰਦਰਾਂ ਦਿਨਾਂ ਬਾਅਦ ਗੇੜਾ ਮਾਰਤਾ, ਵੀਹ ਦਿਨਾਂ ਬਾਅਦ ਗੇੜਾ ਮਾਰਤਾ, ਐ ਮੋਰਚੇ ਫਤਿਹ ਹੁੰਦੇ ਨੇ।
ਇਹ ਅਸੀਂ ਆਪਸ ਦੇ ਵਿੱਚ ਵੀ ਕਈ ਵਾਰੀ ਗੱਲਾਂ ਕਰਦੇ ਕਿ ਸੰਗਤ ਦਾ ਉਤਸ਼ਾਹ ਤਾਂ ਬਹੁਤ ਸੀ, ਲੇਕਿਨ ਉਹਨੂੰ ਸਾਂਭਿਆ ਨਹੀਂ ਗਿਆ। ਤੁਹਾਨੂੰ ਵੀ ਲੱਗਿਆ?
ਵੇਗ ਨਹੀਂ ਸਾਂਭਿਆ ਗਿਆ ਸਾਥੋਂ, ਆਪਦੇ ਆਗੂਆਂ ਨੇ ਸਾਡੇ ਨਾਲ ਨਲਾਇਕੀ ਕੀਤੀ ਆ। ਕਿਸੇ ਨੂੰ ਪੁੱਛਿਆ ਕੋਈ ਨਹੀਂ ਹੈਗਾ, ਜੇ ਕੋਈ ਆਇਆ ਉਹਨੂੰ ਕੁਝ ਰਹਿਣ ਸਹਿਣ ਦਾ ਕੋਈ ਪ੍ਰਬੰਧ ਨਹੀਂ ਕਰਕੇ ਦਿੱਤਾ। ਕਿਹਦਾ ਕੰਮ ਹੁੰਦਾ, ਫੰਡ ਕਿਹਦੇ ਕੋਲੇ ਆਏ ਨੇ?
ਕਿਉਂਕਿ ਅਸੀਂ ਤਾਂ ਦੇਖਿਆ ਸਟਾਰਟਿੰਗ ਦੇ ਵਿੱਚ ਉੱਥੇ ਰਾਤ ਨੂੰ ਦੋ ਦੋ ਵਜੇ, ਤਿੰਨ ਤਿੰਨ ਵਜੇ ਵੀ ਸੰਗਤ ਆਉਂਦੀ ਸੀਗੀ।
ਜਿਹੜੀ ਉੱਥੇ ਬੈਠੇ ਨੇ ਉਹਨਾਂ ਨੂੰ ਕੋਈ ਪੁੱਛਦੇ ਕਿਸੇ ਨੇ? ਉੱਥੇ ਜਿਹਨੇ ਮੋਰਚੇ ਦੇ ਆ, ਤੁਸੀਂ ਆ ਕੇ ਉੱਥੇ ਤੁਸੀਂ ਇੱਕ ਕਰ ਲਿਓ ਗੱਲ, ਜਿਹਨੇ ਤੰਬੂ ਲੱਗੇ ਹੋਏ ਨੇ ਵੀ ਸਾਬਣ ਦੀ ਟਿੱਕੀ ਵੀ ਕਿਸੇ ਨੂੰ ਦਿੱਤੀ ਹੋਵੇ ਇਹਨਾਂ ਆਗੂਆਂ ਨੇ। ਜਿਹੜੇ ਬੰਦੇ ਤਿੰਨ ਸਾਲਾਂ ਦੇ ਵਿੱਚ ਮੁੱਖ ਮੰਤਰੀ ਨੂੰ ਨਾ ਮਿਲ ਮਿਲ ਸਕਣ, ਉਹ ਪ੍ਰਧਾਨ ਮੰਤਰੀ ਨੂੰ ਕਿਵੇਂ ਮਿਲ ਲੈਣਗੇ? ਇਹ ਤਾਂ ਕਹਿੰਦੇ ਵੀ ਸਾਨੂੰ parole ਚਾਹੀਦੀ ਨਹੀਂ, ਉਹਦੇ ਸ਼ਿਫਟਿੰਗ ਚਾਹੀਦੀ ਆ। ਮੇਰੇ ਸਾਹਮਣੇ ਗੱਲ ਹੋਈ ਆ ਵੀ ਸਾ parole ਬਾਅਦ ਚ ਕਰਾਵਾਂਗੇ, ਪਹਿਲਾਂ ਉਹਦੀ ਸ਼ਿਫਟ ਕਰੋ।
ਤੁਸੀਂ ਇਹ ਮੰਨਦੇ ਹੋ ਵੀ ਜਿਹੜਾ Modi ਸਰਕਾਰ ਹੈ ਜਾਂ ਸੈਂਟਰ ਹੈ, ਉਹਨਾਂ ਦੇ ਵੱਲੋਂ ਇੱਕ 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 ਸੌਫਟ ਕਾਰਨਰ ਹੈਗਾ ਉਹਨਾਂ ਦਾ ਬੰਦੀ ਸਿੰਘਾਂ ਦੇ ਪ੍ਰਤੀ?
ਉਹਨਾਂ ਨੇ ਦੇਖ ਲਿਆ ਵੀ ਇਹਨਾਂ ਦੇ ਵਿੱਚ ਆਪਦੇ ਵਿੱਚ ਹੈ ਨਹੀਂ ਬਿਲਕੁਲ। ਉਹ ਛੱਡਣਾ ਚਾਹੁੰਦੇ ਨੇ, ਸਾਰਾ ਕੁਝ ਕਰਨਾ ਚਾਹੁੰਦੇ ਨੇ। ਸਾਡੇ ਬੰਦੇ ਠੋਲਾ ਲਾਏ ਹੁੰਦੇ ਨੇ ਵੀ ਸਜ਼ੇ ਨਾ ਕਰਿਓ, ਮੈਂ ਨੌ ਵੀ ਜਨਤਕ ਕਰ ਦੂੰਗਾ ਜਿਹੜੇ ਜਿਹੜੇ ਬੰਦੇ ਉੱਥੇ ਗਏ ਨੇ। ਸਾਨੂੰ ਉਹਦੀ parole ਜ਼ਰੂਰੀ ਸੀ ਅੱਜ, ਸਾਨੂੰ ਸ਼ਿਫਟਿੰਗ ਨਹੀਂ ਚਾਹੀਦੀ ਜਗਤਾਰ ਸਿੰਘ ਹਵਾਰਾ ਦੀ। ਸ਼ਿਫਟ ਤੋਂ ਅਸੀਂ ਕੀ ਲਾਉਣਾ? ਜੇ parole ਹੋ ਗਈ ਅਸੀਂ ਉਹਦੀ ਜ਼ਮਾਨਤ ਵੀ ਕਰਾ ਲਾਂਗੇ, ਜ਼ਮਾਨਤ ਦੇ ਆਰਡਰ ਬਣ ਜਾਣਗੇ ਉਹਦੇ। ਭਾਈ ਜਗਤਾਰ ਸਿੰਘ ਹਵਾਰੇ ਦੇ ਕਿਹਾ ਮੈਨੂੰ ਵੀ ਸਾਨੂੰ ਕੋਈ ਗੱਲ ਨਹੀਂ, ਅੰਦਰ ਬੈਠਿਆਂ ਬੈਠੇ ਰਹਿਣ ਦੇ, ਕੋਈ ਗੱਲ ਸਾਡੀ ਪਰਵਾਹ ਨਾ ਮੰਨੋ, ਸਾਨੂੰ ਕੋਈ ਫਿਕਰ ਨਹੀਂ ਹੈਗਾ, ਨਹੀਂ ਛੱਡਦੇ ਨਾ ਛੱਡਣ। ਅਸੀਂ ਸਰਕਾਰਾਂ ਅੱਗੇ ਨਹੀਂ ਝੁਕਣਾ। ਜੇ ਕੋਈ ਕਹੂ ਸਾਨੂੰ ਮਾਫੀ ਮੰਗੋ ਜਾਂ ਫਲਾਨਾ ਕਰੋ, ਇਹ ਨਹੀਂ। ਚੜ੍ਹਦੀ ਕਲਾ ਦੇ ਵਿੱਚ ਅਸੀਂ, ਉਹ ਇੱਥੇ ਤੱਕ ਉਹਨਾਂ ਦਾ ਦ੍ਰਿੜ, ਉਹਨਾਂ ਦਾ ਭਰੋਸਾ। ਅਸੀਂ ਕੀ ਕਰਦੇ ਫਿਰਦੇ ਹਾਂ ਬਾਹਰੇ? ਲੋਕ ਰੋਟੀਆਂ ਸੇਕਦੇ ਹਾਂ। ਫਿਰ ਹੁਣ ਸ਼ਿਫਟ ਹੀ ਕਰਾ ਲੈਣਾ। ਸ਼ਿਫਟ ਸ਼ਿਫਟ ਉਹਨਾਂ ਨੇ ਕਰਨਾ ਨਹੀਂ, parole ਇਹਨਾਂ ਨੇ ਲੈਣੀ ਨਹੀਂ,
ਫਿਰ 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 ਤਾਂ ਇਹ ਮਸਲਾ ਕਦੇ ਹੱਲ ਹੀ ਨਹੀਂ ਹੋਣਾ ਜੀ, ਫਿਰ ਤਾਂ ਮੋਰਚੇ ਲਗਾਉਂਦੇ ਰਹੋ ਬਸ, ਮੋਰਚੇ ਲਗਾਉਣ ਜੋਗੇ।
ਇਹਨਾਂ ਨੇ ਦੇਣਾ। ਇਹਨੂੰ ਆਗੂ ਨੂੰ ਪੁੱਛੋ, ਸਵਾਲ ਕਰੋ ਜੀ, ਜੇ ਇਹ ਨਾ ਕਰਿਆ ਹੋਵੇ ਮੈਨੂੰ ਨੀਵੀਂ ਥਾਂ ਖੜਾ ਦਿਓ, ਜਿੱਥੇ ਮਰਜ਼ੀ ਖੜਾ ਦਿਓ, ਵੀ ਜੇ ਇਹ ਗੱਲ ਨਾ ਕਹੀ ਹੋਵੇ। ਅਸੀਂ ਇਹਨਾਂ ਨਾਲ ਕਿਵੇਂ ਸਹਿਮਤ ਹੋ ਜਾਈਏ? ਸਿਰਫ ਇੱਕ ਨਾਅਰੇ ਮਾਰਨ ਵਾਲੇ ਨੇ, ਦੋਗਲਾਪਨ ਇਹਨਾਂ ਲੋਕਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ ਤੇ ਅੱਜ ਕਾਲ ਦਿੱਤੀ ਗਈ ਸੀਗੀ ਦਿੱਲੀ ਜਾਣ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਦੇ ਉੱਤੇ ਖੜ੍ਹ ਕੇ ਅਰਦਾਸ ਬੇਨਤੀ ਕਰਨ ਦੇ ਲਈ ਕਿ ਬੰਦੀ ਸਿੰਘਾਂ ਦੀ ਛੇਤੀ ਭਾਰਤ ਸਰਕਾਰ ਦੁਆਰਾ ਰਿਹਾਈ ਕੀਤੀ ਜਾਵੇ। ਲੇਕਿਨ ਅੱਜ ਇੱਕ ਵਾਰੀ ਫੇਰ ਜਿਵੇਂ ਪਹਿਲਾਂ ਕਿਸਾਨ ਅੰਦੋਲਨ ਦੀ ਤਰ੍ਹਾਂ ਕਿਸਾਨਾਂ ਨੂੰ ਜਾਣ ਤੋਂ ਰੋਕਿਆ ਗਿਆ ਸੀ ਹਰਿਆਣਾ ਪ੍ਰਸ਼ਾਸਨ ਵੱਲੋਂ, ਅੱਜ ਵੀ ਉਸੇ ਤਰੀਕੇ ਨਾਲ ਬੈਰੀਕੇਟਿੰਗ ਕੀਤੀ ਗਈ ਹੈ, ਲੋਹੇ ਦੇ ਬੈਰੀਕੇਡ, ਉਸ ਤੋਂ ਬਾਅਦ ਸੀਮੈਂਟਡ ਬੈਰੀਕੇਡ, ਉਸ ਤੋਂ ਬਾਅਦ ਫਿਰ ਉਸੇ ਤਰੀਕੇ ਦੇ ਨਾਲ ਪੂਰਾ ਦਾ ਪੂਰਾ ਲਾਮ ਲਸ਼ਕਰ ਲਗਾ ਕੇ ਟੀਅਰ ਗੈਸ ਦੀਆਂ ਗੱਡੀਆਂ ਮੌਜੂਦ ਨੇ, ਸਭ ਕੁਝ ਕਿ ਅੱਜ ਸੰਗਤ ਨੂੰ ਰੋਕਿਆ ਜਾਵੇ। ਅੱਜ ਮੇਰੇ ਨਾਲ ਇੱਥੇ ਬਹੁਤ ਸਤਿਕਾਰਯੋਗ ਬਾਬਾ Raja Raj singh ਜੀ ਮੌਜੂਦ ਨੇ। ਬਾਬਾ ਜੀ, ਕਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹ ਜਿਹੜਾ ਇਕੱਠ ਸੱਦਿਆ ਗਿਆ ਸੀ, ਕਿਉਂਕਿ ਤੁਸੀਂ ਕੌਮੀ ਇਨਸਾਫ ਮੋਰਚੇ ਦੇ ਪ੍ਰਮੁੱਖ ਆਗੂਆਂ ਚੋਂ ਤੁਸੀਂ ਆਪ ਉੱਥੇ ਡਟੇ ਹੋਏ ਹੋ ਪਿਛਲੇ ਦੋ ਢਾਈ ਸਾਲ ਤੋਂ, ਕਿੱਦਾਂ ਵੇਖ ਰਹੇ ਹੋ ਲਗਾਤਾਰ ਜਿਹੜੇ ਇਹ ਮਸਲੇ ਚੱਲ ਰਹੇ ਆ? ਹਾਲ ਹੀ ਦੇ ਵਿੱਚ ਇੱਕ ਤਸਵੀਰ ਆਈ ਸੀ ਤੁਹਾਡੀ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਤੇ ਤੁਸੀਂ ਉਹ ਰੋਡ ਰੋਲਰ ਹੀ ਲਿਆਏ ਸੀਗੇ ਲੋਹੇ ਦਾ ਵੀ ਉੱਥੇ ਪਹੁੰਚਣਾ ਹੀ ਪਹੁੰਚਣਾ ਹੈਗਾ। ਅੱਜ ਕੀ ਹਾਲਾਤ ਵੇਖ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖ ਲਓ, ਕਈ ਸਾਲਾਂ ਤੋਂ ਲੈ ਕੇ ਜਿਹੜੀ ਹੈਗੀ ਚਾਰ ਜੋਈ ਚੱਲ ਰਹੀ ਹੈ, ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਪਹਿਲਾਂ ਭਾਈ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਅੰਬ ਸਾਹਿਬ, ਅੱਜ ਦੇ ਦਿਨ ਹੀ ਲਾਇਆ ਸੀ ਚੌਦਾਂ ਤਰੀਕ ਨੂੰ,
ਅੱਛਾ ਜੀ, ਠੀਕ ਹੈ,
ਅੱਜ ਦੇ ਦਿਨ ਹੀ ਲਾਇਆ ਸੀ ਮੋਰਚਾ ਚੌਦਾਂ ਤਰੀਕ ਨੂੰ।
ਠੀਕ ਹੈ।
ਉਸ ਵੇਲੇ ਬਾਦਲਾਂ ਦੀ ਸਰਕਾਰ ਸੀ। ਥੋੜ੍ਹਾ ਸਮਾਂ ਚੱਲਿਆ, ਫਿਰ ਉਹ ਉਹਨੇ ਜਿਹੜਾ ਹੈਗਾ ਸਰਕਾਰ ਨੇ ਗੱਲਾਂ 'ਚ ਆ ਗਿਆ, ਮੋਰਚਾ ਉਹ ਖਤਮ ਕਰਤਾ।
ਹੂੰ
ਫਿਰ ਬਰਗਾੜੀ ਮੋਰਚਾ ਲੱਗਿਆ, ਤਿੰਨ ਸੌ ਅਠਾਈ ਸਰੂਪਾਂ ਦੀ ਮੋਰਚਾ ਲੱਗਿਆ।
ਹੂੰ
ਬਰਗਾੜੀ ਵਿੱਚ ਵੀ ਇਹੀ ਸੀ ਵੀ ਬੰਦੀ ਸਿੰਘ ਰਿਹਾ, ਉਦੋਂ ਵੀ ਬਹੁਤ ਸਾਰੇ ਜਿਹੜੇ ਹੈਗੇ ਕਈ ਬੰਦੀ ਸਿੰਘ ਰਿਹਾ ਹੋ ਗਏ ਸੀਗੇ। ਅਤੇ ਫਿਰ ਇੱਥੇ ਮੋਰਚਾ ਪੌਣੇ ਤਿੰਨ ਸਾਲ ਤੋਂ ਜਰਾ ਦੋ ਮਹੀਨੇ ਰਹਿ ਗਏ, ਤਿੰਨ ਸਾਲ ਹੋਣ ਵਾਲੇ ਨੇ।
ਹੂੰ
ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ, ਸੱਤ ਜਨਵਰੀ ਦੋ ਹਜ਼ਾਰ ਤੇਈ, ਅਤੇ ਹੁਣ ਤਿੰਨ ਸਾਲਾਂ ਤੋਂ ਇੱਥੇ ਬੈਠੇ ਹਾਂ।
ਸੱਤ, ਹਾਂਜੀ, ਸੱਤ ਜਨਵਰੀ ਨੂੰ ਲੱਗਿਆ ਸੀ, ਬਿਲਕੁਲ, ਹਾਂਜੀ। ਹੂੰ
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਦੇਖੋ, ਮੋਰਚੇ ਤਾਂ ਹੀ ਫਤਿਹ ਹੁੰਦੇ ਨੇ ਜਦੋਂ ਆਗੂ ਮੋਰਚਿਆਂ 'ਤੇ ਡਟ ਕੇ ਬੈਠਣਾ।
ਹੂੰ ਬਾਬਾ ਜੀ, ਸੌਰੀ ਮੈਂ ਤੁਹਾਨੂੰ ਇੱਕ ਸੌਰੀ ਤੁਹਾਨੂੰ ਰੋਕਿਆ।
ਜਦੋਂ
ਜਦੋਂ ਵੀ ਵੋਟਾਂ ਆਉਂਦੀਆਂ, ਇਹ ਮੁੱਦੇ ਬਣਾਏ ਜਾਂਦੇ ਆ, ਇਹਨਾਂ ਦੇ ਸਹਾਰੇ ਵੋਟਾਂ ਹਾਸਲ ਕਰ ਲਈਆਂ ਜਾਂਦੀਆਂ ਨੇ। ਬੰਦੀ ਸਿੰਘਾਂ ਦੀ ਤੁਸੀਂ ਗੱਲ ਕਰ ਰਹੇ ਹੋ, ਭਾਈ ਗੁਰਬਖਸ਼ ਸਿੰਘ ਜੀ ਦਾ ਤੁਸੀਂ ਗੱਲ ਕੀਤਾ, ਉਹਨਾਂ ਦੇ ਮੋਰਚੇ ਦੇ ਵਿੱਚ ਜਿਹੜੇ ਹੁਣ ਮੌਜੂਦਾ ਸੀ ਐਮ ਨੇ ਭਗਵੰਤ ਮਾਨ, ਉਹ ਵੀ ਆਉਂਦੇ ਹੁੰਦੇ ਸੀ, ਉਹ ਇਹਨਾਂ ਦੇ ਹੱਕ ਦੇ ਵਿੱਚ ਗੱਲ ਵੀ ਕਰਦੇ ਹੁੰਦੇ ਸੀ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉਦੋਂ Modi ਸਰਕਾਰ ਨੇ ਹੀ ਇਹ ਅਨਾਉਂਸਮੈਂਟ ਕੀਤੀ ਸੀਗੀ ਕਿ ਇਹਨਾਂ ਬੰਦੀ ਸਿੰਘਾਂ ਨੂੰ ਢਿੱਲ ਦਿੱਤੀ ਜਾਵੇਗੀ ਜਾਂ ਕੁਛ ਇਹਨਾਂ ਨੂੰ ਰਿਹਾਈ ਦਿੱਤੀ ਜਾਵੇਗੀ, ਪਰ ਉਹ ਸਾਰੇ ਮੁੱਦੇ ਵੋਟਾਂ ਹਾਸਲ ਹੋ ਜਾਂਦੀਆਂ ਨੇ, ਮੁੱਦੇ ਉੱਦਾਂ ਹੀ ਬਰਕਰਾਰ ਰਹਿੰਦੇ ਨੇ।
ਦੇਖੋ, ਸਰਕਾਰ ਛੱਡਣਾ ਚਾਹੁੰਦੀ ਹੈ, ਪਰ ਸਾਡੇ ਆਗੂ ਨਹੀਂ ਕਹਿੰਦੇ ਵੀ ਉਸ ਆਉਣ ਬਾਰੇ।
ਅੱਛਾ, ਮਤਲਬ ਕਿ ਆਪ ਆਪਣੇ ਵਿੱਚ ਕਮੀ ਹੈ।
ਸਾਡੇ ਆਪਦੇ ਸਾਡੇ ਆਪਦੇ ਆਗੂਆਂ ਦੇ ਵਿੱਚ ਕਮੀ ਆ।
ਅੱਛਾ ਜੀ, ਅੱਛਾ ਜੀ।
ਪੰਜਾਬ ਦੇ ਜਿਹੜੇ ਲੀਡਰ ਨੇ, ਰਾਜਨੀਤਿਕ ਨੇ, ਚਾਹੇ ਉਹ ਚਾਹੇ ਉਹ ਧਾਰਮਿਕ ਨੇ, ਉਹ ਇਹ ਨਹੀਂ ਚਾਹੁੰਦੇ ਵੀ ਬਾਹਰ ਆ ਜਾਣ। ਹੁਣ ਜੇ ਅੱਜ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਉਂਦੇ ਨੇ,
ਹੂੰ
ਉਹਨਾਂ ਨੂੰ ਕਿਹੜਾ ਪੁੱਛਣਾ ਕਿਸੇ ਨੇ? ਉਹਨੂੰ ਪਤਾ ਵੀ ਸਾਨੂੰ ਕਿਸੇ ਨੇ ਪੁੱਛਣਾ ਕੋਈ ਨਹੀਂ, ਸਾਡੀ ਪੁੱਛ ਪੜਤਾਲ ਘਰ ਤੋਂ ਜਾਣੀ ਆ। ਜਿਹੜਾ ਪੰਜਾਬ ਦਾ ਨੌਜਵਾਨ ਆ, ਪੰਜਾਬ ਦੇ ਲੋਕ ਨੇ, ਉਹ ਭਾਈ ਜਗਤਾਰ ਸਿੰਘ ਹਵਾਰਾ ਦੀ ਪਿੱਠ 'ਤੇ ਖੜਨਗੇ ਆ ਕੇ।
ਹੂੰ
ਵੀ ਸਾਡੀਆਂ ਕੁਰਸੀਆਂ ਨਹੀਂ ਰਹਿਣੀਆਂ, ਸਾਰਾ ਢਾਮ ਜਾਮ ਜਿਹੜਾ ਖਤਮ ਹੋ ਜਾਊਗਾ। ਇਸ ਕਰਕੇ ਉਹ ਸਮੇਂ-ਸਮੇਂ ਤੇ ਜਦੋਂ ਰਿਹਾ ਹੋਣ ਦੀ ਗੱਲ ਆਉਂਦੀ, ਉਹ ਰੋੜੇ ਲਾ ਦਿੰਦੇ ਨੇ।
ਮਤਲਬ ਕਿ ਤੁਹਾਡਾ ਕਹਿਣ ਦੇ ਮੁਤਾਬਕ ਕਿ Modi ਸਰਕਾਰ ਤਾਂ ਛੱਡਣਾ ਚਾਹੁੰਦੀ ਹੈ ਬੰਦੀ ਸਿੰਘਾਂ ਨੂੰ, ਲੇਕਿਨ ਜਿਹੜੇ ਸਾਡੇ ਆਪਣੇ ਪੰਜਾਬ ਦੇ ਪੋਲੀਟੀਸ਼ੀਅਨ ਹੈ, ਰਾਜਨੇਤਾ ਨੇ, ਉਹ ਇਹਦੇ ਵਿੱਚ ਅੜਿੰਗਾ ਅ- ਅ- ਅੜਿੱਕਾ ਬਣ ਰਹੇ ਨੇ।
ਜਿਹਨੇ ਇੰਦਰਾ ਉਹ ਜਿਹਨੇ ਰਾਜੀਵ ਗਾਂਧੀ ਨੂੰ ਮਾਰਿਆ ਤਾਮਲਾ ਨੇ, ਜਦੋਂ ਉਹਨਾਂ ਨੇ ਮਤਾ ਪਾ ਕੇ ਵੀ ਸਾਨੂੰ ਕੋਈ ਖਤਰਾ ਨਹੀਂ ਹੈਗਾ, ਉਹ ਛੁਡਾ ਕੇ ਲੈ ਗਏ। ਤੇ ਫਿਰ ਅਸੀਂ ਇੱਥੇ ਅਕਾਲੀ ਰਹੇ ਨੇ ਜਿਹੜੇ ਆਪਦੇ ਨੂੰ ਪੰਥਕ ਕਹਾਉਂਦੇ ਨੇ, ਉਹਨਾਂ ਨੇ ਕਿਉਂ ਨਹੀਂ ਮਤਾ ਪਾਇਆ? ਉਦੋਂ ਦਾ ਬਾਦਲ ਕਹਿੰਦਾ ਸੀਗਾ ਵੀ ਸਾਨੂੰ ਅਸੀਂ ਬੰਦੀ ਸਿੰਘਾਂ ਵਾਸਤੇ ਕੁਛ ਨਹੀਂ ਕਰ ਸਕਦੇ, ਕਾਤਲ ਹਵਾਰਾ ਕੀ ਸੇਧ ਦੇਊਗਾ। ਤੇ ਜਦੋਂ ਬੰਦੀ ਜਦੋਂ ਕੁਰਸੀਆਂ ਭੱਜ ਜਾਂਦੀਆਂ ਨੇ ਸੱਤਾ ਦੂਰੋਂ, ਫਿਰ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ ਇਹ, ਫਿਰ ਕਹਿੰਦੇ ਨੇ ਪਹਿਲੀ ਘੁੱਗੀਆਂ 'ਚ ਛਡਾ ਲਾਂਗੇ। ਉਦੋਂ ਇਹਨਾਂ ਦੀਆਂ ਘੁੱਗੀਆਂ ਕਿੱਥੇ ਗਈਆਂ ਸੀ? ਜੇ ਉਦੋਂ ਇਹ ਇਹਨਾਂ ਨੇ ਮਤੇ ਪਾਏ ਹੁੰਦੇ, ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਉਹ ਰਿਹਾ ਹੋਣੇ ਸੀ, ਪਰ ਇਹ ਨਹੀਂ ਚਾਹੁੰਦੇ। ਫਿਰ ਭਗਵੰਤ ਮਾਨ ਉੱਥੇ ਆਉਂਦਾ ਰਿਹਾ ਸੀ ਬੁੱਕਸ, ਉੱਥੇ ਕਹਿੰਦਾ ਸੀ ਅਸੀਂ ਪਹਿਲੇ ਦੇ ਆਧਾਰ 'ਤੇ ਕਰਾਂਗੇ, ਬੰਦੀ ਸਿੰਘਾਂ ਦੀ ਗੱਲ ਕਰਾਂਗੇ, ਚੌਵੀ ਘੰਟਿਆਂ ਦਾ ਬੇਅਦਬੀ ਦਾ ਮਸਲਾ ਹੱਲ ਕਰ ਦਾਂਗੇ। ਜਦੋਂ ਕੁਰਸੀ ਦੇ ਉੱਤੇ ਕਾਬਜ਼ ਹੁੰਦਾ ਕੋਈ ਵੀ ਆ, ਉਹ ਫਿਰ ਭੁੱਲ ਜਾਂਦਾ ਇਹਨਾਂ ਗੱਲਾਂ ਨੂੰ। ਕਾਂਗਰਸ ਨੇ ਵੀ ਇਹੀ ਕਿਹਾ, ਅਸੀਂ ਗੁਟਕਾ ਸਾਹਿਬ ਦੀ ਸਹੁੰ ਚੱਕੀ, ਉਹਨਾਂ ਨੇ ਵੀ ਕੱਖ ਨਹੀਂ ਕਰਿਆ ਹੈਗਾ। ਬਾਕੀ ਰਹਿੰਦੀ ਖੂੰਹਦ ਸਾਡੇ ਜਿਹੜੇ ਲੀਡਰ ਇੱਥੇ ਵਾਲੇ ਉਹ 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 ਕੱਢ ਗਏ। ਮੋਰਚੇ ਲਾ ਤਾਂ ਲਏ, ਮੋਰਚਿਆਂ 'ਤੇ ਬੈਠਣ ਦਾ ਉਹ ਸਮਾਂ ਨਹੀਂ ਹੈਗਾ ਇਹਨਾਂ ਕੋਲੇ। ਮੋਰਚਾ ਲਾਉਣਾ ਬਹੁਤ ਸੌਖਾ, ਬੈਠਣਾ ਬਹੁਤ ਔਖਾ।
ਹੂੰ
ਜਦੋਂ ਆਗੂ ਨਹੀਂ ਮੋਰਚੇ 'ਤੇ ਬੈਠੂਗਾ, ਹੋਰ ਕੌਣ ਬੈਠੂਗਾ?
ਹੂੰ
ਅੱਜ ਹਰੇਕ ਲੋਕ ਚਾਹੁੰਦਾ, ਹਰੇਕ ਘਰ ਘਰ ਦੇ ਵਿੱਚ ਇਹ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਆਉਣਾ ਚਾਹੀਦਾ, ਪਰ ਲੀਡਰਸ਼ਿਪ ਦੀ ਨਾਕਾਮੀ ਕਰਕੇ ਅੱਜ ਵੀ ਉਹ ਦੂਰ ਹੈ। ਜਿਹੜੀਆਂ ਸਰਕਾਰਾਂ ਉਸ ਵੇਲੇ ਕਹਿੰਦੀਆਂ ਸਾਢੇ ਪੰਜ ਸੌ ਸਾਲਾਂ ਤੇ ਰਿਹਾ ਕਰਾਂਗੇ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਹੈਗਾ ਸ਼ਤਾਬਦੀ ਮਨਾਈ ਜਾ ਰਹੀ ਹੈ ਚੌਵੀ ਪੱਚੀ ਤਰੀਕ ਨੂੰ।
ਹੂੰ
ਇਹਦੇ ਵਿੱਚ ਸਰਕਾਰਾਂ ਨੇ ਮਨ ਬਣਾ ਲਿਆ ਵੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਹੈਗੀ ਆ ਰਿਹਾਈ ਕਰਨਗੇ, ਭਾਈ ਜਗਤਾਰ ਸਿੰਘ ਹਵਾਰੇ ਨੂੰ parole ਦੇਣਗੇ, ਪਰ ਅਸੀਂ ਉਹਨਾਂ 'ਤੇ ਪ੍ਰੈਸ਼ਰ ਹੀ ਨਹੀਂ ਬਣਾ ਸਕੇ ਉਹ ਜਿਹਦੇ ਨਾਲ ਉਹ ਉਹ ਕਰ ਦੇਣ। ਹੁਣ ਆਹ ਕਾਲ ਦਿੱਤੀ ਸੀ ਇੱਥੇ ਕਬੱਡੀ, ਫਿਰ ਅਸੀਂ ਚੱਕਦੇ ਤਾਂ ਵੀ ਅਸੀਂ ਤੋੜਾਂਗੇ।
ਹੂੰ
ਪਰਸੋਂ ਚੌਥੇ ਦੋ ਅਧਿਕਾਰੀ ਦਿੱਲੀ ਤੋਂ ਆਏ, ਉਹ ਕਹਿੰਦੇ ਮੁਲਤਵੀ ਕਰ ਦਿਓ,
ਅੱਛਾ ਜੀ, ਇਸ ਇਸ ਪ੍ਰੋਗਰਾਮ ਨੂੰ।
ਉੱਥੇ ਬੰਬ ਬਲਾਸਟ ਹੋ ਗਿਆ।
ਅੱਛਾ ਜੀ,
ਇਹ ਕਹਿੰਦੇ ਅਸੀਂ ਜਾਵਾਂਗੇ, ਜਿੱਥੇ ਤੁਸੀਂ ਬਿਠਾਓਗੇ ਰੋਕੋਗੇ ਉੱਥੇ ਰੁਕ ਜਾਂਗੇ।
ਠੀਕ ਹੈ।
ਪਹਿਲਾਂ ਮੈਨੂੰ ਦੱਸੋ, ਉਹਨਾਂ ਨੇ ਪਹਿਲੇ ਆਪ ਹੀ ਕਹੀ ਜਾਂਦੇ ਜਿੱਥੇ ਰੋਕੋਗੇ ਰੋਕਾ ਰੁਕ ਜਾ ਰੁਕ ਜਾਂਗੇ, ਫਿਰ ਤਾਂ ਉਰੇ ਰੋਕ ਲਿਆ, ਫਿਰ ਰੋਕ ਗਏ। ਫਿਰ ਇਹ ਕਿਉਂ ਕਹਿੰਦੇ ਨੇ ਵੀ ਅਸੀਂ ਉੱਥੇ ਦਿੱਲੀ ਜਾਣਾ?
ਅੱਛਾ, ਠੀਕ, ਜੇ ਆਪ ਹੀ ਕਹਿਤਾ।
ਫਿਰ ਉੱਥੇ ਉਹ ਗੱਲ ਹੋਈ, ਸਾਨੂੰ parole ਭਾਈ ਜਗਤਾਰ ਸਿੰਘ ਹਵਾਰੇ ਦੀ parole ਚਾਹੀਦੀ ਹੈ ਕਿ ਇੱਥੇ ਉਹਨੂੰ ਉਰੇ ਸ਼ਿਫਟ ਕਰਨਾ ਚਾਹੀਦਾ ਪਹਿਲਾਂ।
ਕਹਿੰਦੇ parole ਬਾਅਦ ਚ ਕਰਾ ਲਾਂਗੇ, ਤੁਸੀਂ ਉਹਨੂੰ ਪਹਿਲਾਂ ਉਰੇ ਸ਼ਿਫਟ ਕਰ ਦਿਓ, ਸਾਡੀ ਆ ਮੰਗ ਆ, ਉੱਥੇ ਕਹਿ ਦਿਓ ਜਾ ਕੇ ਅਸੀਂ ਨਹੀਂ ਜਾਂਦੇ ਦਿੱਲੀ।
ਅੱਛਾ,
ਇਹ ਕਿਉਂ ਨਹੀਂ ਕਿਹਾ ਵੀ ਪਹਿਲਾਂ ਉਹਨੂੰ parole ਦਿਓ? ਸ਼ਿਫਟਾਂ ਦਾ ਬਾਅਦ ਦੀਆਂ ਗੱਲਾਂ ਨੇ, ਹਾਵੇ ਸ਼ਿਫਟ ਕਰਨ ਨਾ ਕਰਨ, ਇੱਕ ਵਾਰੀ parole ਤਾਂ ਲੈ ਲਓ। ਅਸੀਂ ਆਪ ਹੀ ਕੱਚੀਆਂ ਗੱਲਾਂ ਕਰੀ ਜਾਂਦੇ ਉਹਨਾਂ ਨਾਲ। ਕੋਈ ਸਰਕਾਰ ਦਾ ਨੁਮਾਇੰਦਾ ਨਹੀਂ, ਇੱਕ ਐਸ ਪੀ ਆ ਗਿਆ ਦਿੱਲੀ ਦਾ, ਇੱਕ ਐਸ ਐਚ ਓ ਆ ਗਿਆ, ਉਹਨਾਂ ਨੂੰ ਵੀ ਪਤਾ ਨਹੀਂ ਹੋਊਗਾ ਬਣਾ ਖੜਾ ਖੜਾ ਕਰਤਾ ਇਹਨਾਂ ਨੇ, ਪਤਾ ਨਹੀਂ ਕਿੱਡੇ ਲੀਡਰ ਸਮਝ ਲਿਆ।
ਉਹ ਕੌਮੀ ਇਨਸਾਫ ਮੋਰਚੇ 'ਚ ਆਏ ਸੀਗੇ ਜੀ?
ਆਏ ਸੀਗੇ। ਬਾਬਾ ਗੁ- ਗੁਰਮੀਤ ਸਿੰਘ ਕਾਰ ਸੇਵਾ ਲੰਗਰ ਚੱਲਦਾ, ਉਹਨਾਂ ਨੇ ਕਿਹਾ ਵੀ ਆ ਕੇ, ਉਹ ਉੱਠ ਕੇ ਚਲੇ ਗਏ ਸੀਗੇ। ਮੈਂ ਉਹਨੂੰ ਕਿਹਾ ਵੀ ਨਾ ਜਾਓ ਬੈਠੋ। ਉਹਨੇ ਫਿਰ ਕਿਹਾ ਵੀ ਇਹ ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ ਆਪਾਂ ਨੂੰ, ਕੁੰਡਲੀ ਜਾ ਕੇ ਬਹਿਨੇ ਆ। ਉਹਨੇ ਕਿਹਾ ਵੀ ਅਸੀਂ ਇਹਨਾਂ ਸਾਰਿਆਂ ਨੂੰ ਵੀ ਆਓ ਚਲੋ ਆਪਾਂ ਕੁੰਡਲੀ ਲਾ ਕੇ ਬੈਠਾਂਗੇ, ਵੀ ਉੱਥੇ ਇੱਥੇ ਤਾਂ ਰਾਈਟ ਹੀ ਨਹੀਂ ਬਣਦਾ, ਇੱਥੇ ਤਿੰਨ ਸਾਲ ਤੁਸੀਂ ਦਸ ਸਾਲ ਬੈਠੇ ਰਹੋ। ਰਾਈਟ ਜਿੱਥੇ ਹਾਂ ਹਾਂ ਸਿੰਘੂ ਬਾਰਡਰ ਤੇ ਉੱਥੇ ਬੈਠਦੇ ਆ ਚੱਲ ਕੇ, ਉੱਥੇ ਚੱਲਾਂਗੇ, ਉੱਥੇ ਅਸੀਂ ਬੈਠਾਂ ਤੁਹਾਡੇ ਨਾਲ।
ਕੁੰਡਲੀ ਉੱਥੇ ਕਹਿ ਰਹੇ ਹੋ ਜਿੱਥੇ ਆਪਣਾ ਕਿਸਾਨ ਮੋਰਚਾ ਲੱਗਿਆ ਸੀ ਦਿੱਲੀ ਵਾਲਾ, ਸਿੰਘੂ ਬਾਰਡਰ।
ਉਸ ਗੱਲ ਤੇ ਤਾਂ ਇਹ ਆਏ ਕੋਈ ਨਹੀਂ, ਉਹਨਾਂ ਗੱਲਾਂ ਤੇ ਆਈ ਕੋਈ ਨਹੀਂ, ਉਹ ਉੱਠ ਕੇ ਘਰ ਨੂੰ ਚੱਲ ਗਿਆ।
ਆਪਣੇ ਆਪਣੇ ਬੰਦੇ ਹੀ ਨਹੀਂ ਆਏ।
ਸਾਡੇ ਆਗੂ ਹੀ ਨਹੀਂ ਉਸ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਵੀ ਕੁੰਡਲੀ ਬੈਠਣਾ ਜਾਂ ਨਹੀਂ ਬੈਠਣਾ। ਚੰਡੀਗੜ੍ਹ ਤਾਂ ਬਹਿ ਨਹੀਂ ਸਕਦੇ ਇਹ ਮੋਰਚੇ 'ਚ, ਕੁੰਡਲੀ ਕੀ ਬੈਠਣਗੇ ਇਹ ਜਾ ਕੇ? ਇਸ ਕਰਕੇ ਅਸੀਂ ਜਿੰਨਾ ਚਿਰ ਇਹ ਕੰਮ ਸਟਰੋਂਗ ਨਹੀਂ ਕਰਦੇ, ਸਾਡੇ ਆਪਦੇ ਆਗੂਆਂ ਕੰਨੀਓ ਹੀ ਅਸੀਂ ਅੱਜ ਮਾਰ ਖਾ ਗਏ। ਅੱਜ ਅੱਜ ਭਾਈ ਜਗਤਾਰ ਸਿੰਘ ਹਵਾਰਾ ਦੀ parole ਪੱਕੀ ਸੀਗੀ, ਸਾਡੇ ਕੁਝ ਬੰਦਿਆਂ ਨੇ ਡਿੱਕੇ ਲਾ ਦਿਓ, ਕੋਈ ਨਹੀਂ ਗਾਹਾਂ ਕਰ ਦਿਓ ਜੀ, ਫੇਰ ਕਰ ਦਿਓ, ਤਾਂ parole ਰੁਕ ਗਈ। ਨਹੀਂ ਅੱਜ parole ਹੋਣੀ ਸੀ। ਮੈਨੂੰ ਪਤਾ ਮੈਂ ਨੌ ਜਨਤਕ ਵੀ ਕਰ ਦੂੰਗਾ। ਮੈਂ ਕਹਿੰਦਾ ਵੀ ਕਹਿਣਾ ਕਹਿਣਾ ਖਾਲ ਵਾਲਾ ਕਾਹਨੂੰ ਪਾਉਣਾ ਹਜੇ। ਇਹਨਾਂ ਦੀ ਬਦੌਲਤ ਅੱਜ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ parole ਨਹੀਂ ਹੋ ਰਹੀ, ਰੁਕੀ ਆ, ਇਹਨਾਂ ਨੇ ਕਹਿ ਕੇ ਰੁਕਾਈ ਆ। ਇੱਥੇ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ ਇੱਥੇ ਆ ਕੇ।
ਤੇ ਫਿਰ ਇੱਥੇ ਤਾਂ ਮਾਈਕ ਦੇ ਉੱਤੇ ਬੜੇ ਬੜੇ ਬਿਆਨ ਦਿੱਤੇ ਜਾਂਦੇ ਆ, ਪਰ ਜੋ ਤੁਸੀਂ ਦੱਸ ਰਹੇ ਫਿਰ ਤਾਂ ਦੋਗਲੀਆਂ ਗੱਲਾਂ ਹੋ ਗਈਆਂ।
ਬਾਬਾ ਬਾਬਾ ਇੱਥੇ ਗੁਰਮੀਤ ਸਿੰਘ ਹੁਣ ਉਹਦਾ ਵਿਊ ਲੈ ਲਓ ਜੇ ਮੈਂ ਝੂਠ ਬੋਲਾਂ
ਕਾਰ ਸੇਵਾ ਵਾਲੇ।
ਵੀ ਹਾਂ ਵੀ ਇਹ ਗੱਲ ਹੋਈ ਆ ਜਾਂ ਨਹੀਂ। ਗੱਲਾਂ ਕੁਝ ਹੋਰ ਕਰਨੀਆਂ, ਕਹਿਣਾ ਕੁਝ ਹੋਰ ਆ। ਇਹਨਾਂ ਦੀ ਬਦੌਲਤ ਅੱਜ ਮੈਨੂੰ ਇਹ ਆ ਉਹਦੇ ਵੀ ਸਾਡੇ ਅੱਜ ਭਾਈ ਜਗਤਾਰ ਸਿੰਘ ਹਵਾਰਾ ਸਾਨੂੰ ਪੱਕੀ ਸੀ ਵੀ ਉਹਨਾਂ ਨੇ ਤੇਰਾਂ ਚੌਦਾਂ ਤਰੀਕ ਉਹਦੀ parole ਹੋਈ ਪਈ ਆ।
ਤੁ ਤੁਸੀਂ ਇਹ ਮੰਨਦੇ ਹੋ ਵੀ ਜਿਹੜਾ ਅ, Modi ਸਰਕਾਰ ਹੈ ਜਾਂ ਸੈਂਟਰ ਹੈ, ਉਹਨਾਂ ਦੇ ਵੱਲੋਂ ਇ- ਇ- ਇੱਕ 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 ਸੌਫਟ ਕਾਰਨਰ ਹੈਗਾ ਉਹਨਾਂ ਦਾ ਬੰਦੀ ਸਿੰਘਾਂ ਦੇ ਪ੍ਰਤੀ?
ਉਹਨਾਂ ਨੇ ਦੇਖ ਲਿਆ ਵੀ ਇਹਨਾਂ ਦੇ ਵਿੱਚ ਆਪਦੇ ਹੈ ਨਹੀਂ ਬਿਲਕੁਲ ਉਹ ਛੱਡਣਾ ਚਾਹੁੰਦੇ ਨੇ, ਸਾਰਾ ਕੁਝ ਕਰਨਾ ਚਾਹੁੰਦੇ ਨੇ। ਸਾਡੇ ਬੰਦੇ ਠੋਲਾ ਲਾਏ ਹੁੰਦੇ ਨੇ ਵੀ ਹਜੇ ਨਾ ਕਰਿਓ, ਮੈਂ ਨੌ ਵੀ ਜਨਤਕ ਕਰ ਦੂੰਗਾ ਜਿਹੜੇ ਜਿਹੜੇ ਬੰਦੇ ਉੱਥੇ ਗਏ ਨੇ, ਵੀ ਹਜੇ ਨਾ ਕਰਿਓ ਤੁਸੀਂ ਫੇਰ ਕਰ ਦਿਓ ਜੀ। ਉਹ ਕਹਿੰਦਾ ਜੇ ਅਸੀਂ ਪੱਲਾ ਚੱਕਦੇ ਹਾਂ ਢਿੱਡ ਨੰਗਾ ਹੁੰਦਾ। ਕਿੰਨੇ ਕੁ ਲੋਕਾਂ ਨੂੰ ਇਹਨਾਂ ਨੂੰ ਬੋਲੇ ਬਣਾਈ ਜਾਵਾਂਗੇ। ਜਨਤਾ ਖੜੀ ਹੈ, ਸਾਰੇ ਚਾਹੁੰਦੇ ਨੇ ਵੀ ਬੰਦੀ ਸਿੰਘ ਬਾਹਰ ਆਉਣ, ਪਰ ਸਾਡੇ ਆਗੂਆਂ ਦੀ ਬਦੌਲਤ ਨਹੀਂ ਆ ਸਕਦੇ ਉਹ। ਅੱਜ ਵੀ ਸਮਾਂ ਵਿਗੜ ਗਿਆ, ਪੱਚੀ ਸਾਰਾ ਕੁਝ ਹੋ ਰਿਹਾ ਸੀ।
ਤੇ ਸਿੰਘ ਜੇ ਤੇ ਹੂੰ
ਜਦੋਂ ਕੇਰਾਂ ਕਹਦਾ ਵੀ ਹਾਂ ਕਰਨਾ ਅਸੀਂ ਕਰਨਾ, ਉਹ ਦਿੱਲੀ ਜਾਣੇ ਜਾਣਾ ਵੀ ਅਸੀਂ ਬੈਰੀਕੇਡ ਵੀ ਭੰਨਾਂਗੇ, ਅਸੀਂ ਸਾਰਾ ਕੁਝ ਕਰਾਂਗੇ, ਅਸੀਂ ਮਰਾਂਗੇ ਮਾਰਾਂਗੇ, ਅਸੀਂ ਦਿੱਲੀ ਗਏ ਪਹੁੰਚਣਾ ਹੀ ਪਹੁੰਚਣਾ। ਕਾਲ ਤਾਂ ਇਹ ਆ। ਫਿਰ ਇਹ ਕਹਿੰਦੇ ਨੇ ਵੀ ਜਿੱਥੇ ਤੁਸੀਂ ਬਿਠਾਓਗੇ ਬਹਿ ਜਾਂਗੇ। ਫਿਰ ਉਹ ਤਾਂ ਦਾ ਗੇਟ ਲਾ ਕੇ ਬਿਠਾਤਾ, ਬੈਠੇ ਰਹੋ। ਮੈਂ ਦੇਖੂੰਗਾ ਵੀ ਹੁਣ ਕਿੰਨੇ ਕੁ ਦਿਨ ਇੱਥੇ ਬੈਠਣਗੇ।
ਉਧਰ
ਪੰਜ ਵਜੇ ਤੋਂ ਜੇ ਪਹਿਲਾਂ ਕੋਈ ਖੜ ਗਿਆ ਤਾਂ ਕਹਿ ਦਿਓ। ਜਿਹੜੀ ਕਥਨੀ ਕਰਨੀ ਦੇ ਵਿੱਚ ਫਰਕ ਹੁੰਦਾ ਹੈ।
ਮੈਂ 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 ਤਾਂ ਉਧਰ
ਆ ਸਾਰੇ ਲੋਕ ਚਾਹੁੰਦੇ ਨੇ ਵੀ ਸਾਰੇ ਬੰਦੇ ਬਾਹਰ ਹੀ ਆਉਣੇ ਚਾਹੀਦੇ ਨੇ।
ਬਾਬਾ ਜੀ ਜਿਹੜਾ
ਸਾਨੂੰ ਦੁੱਖ ਇਸੇ ਗੱਲ ਦਾ ਹੈ, ਅਸੀਂ ਉੱਥੇ ਬੈਠੇ ਹਾਂ।
ਬਾਬਾ ਜੀ ਜਿਹੜਾ ਇਹ ਕਿਹਾ ਜਾਂਦਾ ਹੈ ਕਿ ਇੱਕ ਪੱਖ ਇਹ ਵੀ ਆਉਂਦਾ ਹੈਗਾ ਕਿ ਇਸ ਕਰਕੇ ਸਰਕਾਰ ਨਹੀਂ ਛੱਡ ਰਹੀ ਉਹਨਾਂ ਨੂੰ ਕਿ ਉਹਨਾਂ ਨੂੰ ਜੇ ਛੱਡ ਦਿੰਦੀ ਹੈ ਤਾਂ ਬਾਹਰ ਖਤਰਾ ਹੋ ਸਕਦਾ। ਹਾਲਾਂਕਿ ਹੁਣੇ ਜਸਟਿਸ ਰਣਜੀਤ ਸਿੰਘ ਬੋਲ ਕੇ ਹਟੇ ਨੇ ਕਿ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਨੂੰ ਜਿਹੜਾ ਰੱਖਿਆ ਗਿਆ ਹੈਗਾ ਉਹ ਸਹੀ ਨਹੀਂ ਹੈਗਾ ਕਾਨੂੰਨੀ, ਕਿਉਂਕਿ ਉਹ ਤਾਂ ਮਾਹਰ ਨੇ, ਉਹ ਤਾਂ ਜੱਜ ਵੀ ਰਹੇ ਨੇ।
ਦੇਖ, ਕੋਈ ਖਤਰਾ ਨਹੀਂ ਹੈਗਾ। ਛਿਆਹਠ ਸੌ ਡੇਢ ਸੌ ਪਿੰਡਾਂ ਨੇ ਲਿਖ ਕੇ ਪੱਤਰ ਭੇਜਤਾ ਵੀ ਸਾਨੂੰ ਕੋਈ ਖਤਰਾ ਨਹੀਂ ਹੈਗਾ।
ਹੂੰ ਹੂੰ
ਇੱਕ ਬੰਦੇ ਦੇ parole ਦੇ ਨਾਲ ਕੀ ਖਤਰਾ ਹੋ ਸਕਦਾ? ਘੱਟ ਤੋਂ ਘੱਟ ਉਹਦੀ ਹਫ਼ਤੇ ਦੀ ਜਾਂ ਦੋ ਦਿਨਾਂ ਦੀ, ਚਾਰ ਦਿਨਾਂ ਦੀ ਮਾਂ ਨੂੰ ਮਿਲਣ ਵਾਸਤੇ parole ਤਾਂ ਚਾਹੀਦਾ ਨਾ ਜਗਤਾਰ ਸਿੰਘ ਹਵਾਰੇ ਦੀ।
ਹੂੰ
ਉਹਦੇ ਫਿਰ ਉਹ ਕਿਹੜਾ ਖੁੱਲ੍ਹਾ ਛੱਡ ਦੇਣਗੇ? ਖੁੱਲ੍ਹਾ ਨਹੀਂ ਛੱਡਦੇ ਉਹ। ਉੱਥੇ ਉਹਦੇ ਬੰਦਸ਼ਾਂ ਹੋਣਗੀਆਂ, ਆਪਦੀ ਮਾਤਾ ਨੂੰ ਮਿਲ ਸਕਦਾ, ਉੱਥੇ ਰਹਿ ਸਕਦਾ ਇੱਕ ਦੋ ਦਿਨ, ਇੰਨੇ ਹੀ ਬੜਾ। ਇਹ ਤਾਂ ਕਹਿੰਦੇ ਵੀ ਸਾਨੂੰ parole ਚਾਹੀਦੀ ਨਹੀਂ, ਉਹਦੇ ਸ਼ਿਫਟਿੰਗ ਚਾਹੀਦੀ ਆ। ਮੇਰੇ ਸਾਹਮਣੇ ਗੱਲ ਹੋਈ ਆ ਵੀ ਸਾ parole ਬਾਅਦ ਚ ਕਰਾਵਾਂਗੇ, ਪਹਿਲਾਂ ਉਹਦੀ ਸ਼ਿਫਟ ਕਰੋ।
Parole ਤਾਂ ਬਲਕਿ ਵਧੀਆ ਸੀਗੇ ਉਹਨਾਂ ਨੇ ਜੇ ਬਾਹਰ ਆਉਂਦੇ ਹੈਗੇ।
ਇਹਨਾਂ ਨੇ ਕਿਹਾ ਮੇਰੇ ਸਾਹਮਣੇ ਵੀ parole ਨਹੀਂ, ਸ਼ਿਫਟ ਕਰੋ ਪਹਿਲਾਂ, ਬਾਅਦ ਚ ਦੇਖਾਂਗੇ parole ਦਾ ਕੰਮ। ਫੇਰ ਕਿਵੇਂ ਹੋਊਗਾ? ਫਿਰ ਹੁਣ ਸ਼ਿਫਟ ਹੀ ਕਰਾ ਲੈਣਾ। ਸ਼ਿਫਟ ਸ਼ਿਫਟ ਉਹਨਾਂ ਨੇ ਕਰਨਾ ਨਹੀਂ, parole ਇਹਨਾਂ ਨੇ ਲੈਣੀ ਨਹੀਂ।
ਫਿਰ ਫਿਰ ਇਹ ਫਿਰ ਤਾਂ ਇਹ ਮਸਲਾ ਕਦੇ ਹੱਲ ਹੀ ਨਹੀਂ ਹੋਣਾ ਜੀ, ਫਿਰ ਤਾਂ ਮੋਰਚੇ ਲਗਾਉਂਦੇ ਰਹੋ ਬਸ, ਮੋਰਚੇ ਲਗਾਉਣ ਜੋਗੇ।
ਇਹਨਾਂ ਨੇ ਦੇਣਾ, ਇਹਨੂੰ ਆਗੂ ਨੂੰ ਪੁੱਛੋ, ਸਵਾਲ ਕਰੋ ਜੀ, ਜੇ ਇਹ ਨਾ ਕਰਿਆ ਹੋਵੇ ਮੈਨੂੰ ਨੀਵੀਂ ਥਾਂ ਖੜਾ ਦਿਓ, ਜਿੱਥੇ ਮਰਜ਼ੀ ਖੜਾ ਦਿਓ ਵੀ ਜੇ ਇਹ ਗੱਲ ਨਾ ਕਹੀ ਹੋਵੇ। ਮਨ ਦੇ ਵਿੱਚ ਰੋਸ ਆਉਂਦਾ ਸੀ, ਬੈਠਾ ਸਾਡੇ ਇੰਨੇ ਵੀ ਨਹੀਂ ਗੱਲ, ਅਸੀਂ ਚੁੱਪ ਕਰ ਦੇਖੀ ਵੀ ਦੇਖਦੇ ਕੋਈ ਗੱਲ ਨਹੀਂ, ਆਗੂ ਨੇ ਕਰ ਲੈਣ ਦੀ ਗੱਲ। ਸਾਨੂੰ ਉਹਦੀ parole ਜ਼ਰੂਰੀ ਸੀ ਅੱਜ, ਸਾਨੂੰ ਸ਼ਿਫਟਿੰਗ ਨਹੀਂ ਚਾਹੀਦੀ ਜਗਤਾਰ ਸਿੰਘ ਹਵਾਰੇ ਦੀ। ਸ਼ਿਫਟ ਤੋਂ ਅਸੀਂ ਕੀ ਲਾਉਣਾ? ਜੇ parole ਹੋ ਗਈ ਅਸੀਂ ਉਹਦੀ ਜ਼ਮਾਨਤ ਵੀ ਕਰਾ ਲਾਂਗੇ, ਜ਼ਮਾਨਤ ਦੇ ਆਰਡਰ ਬਣ ਜਾਣਗੇ ਉਹਦੇ।
ਬਾਬਾ ਜੀ ਵੈਸੇ ਕੋਈ ਇਸ ਤਰੀਕੇ ਦੀਆਂ ਜਿੱਦਾਂ ਹੁਣ ਤੁਸੀਂ ਗੱਲਾਂ ਦੱਸ ਰਹੇ ਹੋ, ਕਿਉਂਕਿ ਇਸੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਵੀ ਦੇਖੀ ਸੀਗੀ, ਸ਼ਾਇਦ ਤੁਹਾਡੇ ਦਲ ਦੇ ਹੀ ਸਿੰਘ ਸੀਗੇ, ਉਹ ਘੋੜਾ ਵੀ ਲੈ ਕੇ ਆ ਰਹੇ ਸੀਗੇ, ਕਹਿੰਦੇ ਸੀਗੇ ਕਿ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਇਸ ਘੋੜੇ ਦੇ ਉੱਤੇ ਬਿਠਾ ਕੇ ਲੈ ਕੇ ਆਵਾਂਗੇ। ਕੀ ਇਸ ਤਰੀਕੇ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਕਿ ਤੁਸੀਂ ਡਿਵੈਲਪਮੈਂਟ ਦੇਖ ਰਹੇ ਸੀਗੇ ਕਿ ਸਰਕਾਰ ਦੇ ਨੁਮਾਇੰਦੇ ਆ ਉਹਨਾਂ ਵੱਲੋਂ ਇੱਕ ਪੋਜ਼ੀਟਿਵ ਸਾਈਨ ਆ ਰਿਹਾ ਸੀਗਾ ਕਿ ਤੁਹਾਨੂੰ ਜਿਹੜੀ ਤੁਸੀਂ ਗੱਲਾਂ ਕਹਿ ਰਹੇ ਹੋ ਕਿ ਤੁਹਾਨੂੰ ਲੱਗਦਾ ਸੀਗਾ ਕਿ ਉਹ ਬਾਹਰ ਆ ਸਕਦੇ ਆ?
ਬਿਲਕੁਲ ਸਾਨੂੰ ਸੌ ਪਰਸੈਂਟ ਪੱਕਾ ਯਕੀਨ ਸੀ ਆ ਤੇਰਾਂ ਤਰੀਕ ਦਾ ਉਹਨਾਂ ਦਾ ਪੱਕਾ ਸੀਗਾ। ਇਹਨਾਂ ਨੇ ਠੋਲੇ ਮਾਰੇ ਨੇ, ਕਹਿੰਦੇ ਵੀ ਗਾਹਾਂ ਗੱਲ ਬਾਅਦ ਚ ਕਰ ਦਿਓ parole। ਇਹਨਾਂ ਨੇ ਕਿਹਾ ਵੀ ਬਾਅਦ ਚ ਕਰਾਵਾਂਗੇ ਅਸੀਂ।
ਹੁਣ ਦੱਸੋ ਫਿਰ ਅਸੀਂ ਇਹਨਾਂ ਨਾਲ ਕਿਵੇਂ ਸਹਿਮਤ ਹੋ ਜਾਈਏ? ਸਿਰਫ ਇੱਕ ਨਾਅਰੇ ਮਾਰਨ ਵਾਲੇ ਨੇ, ਦੋਗਲਾਪਨ ਇਹਨਾਂ ਲੋਕਾਂ ਦੇ ਵਿੱਚ। ਇਹ ਨਹੀਂ ਛਡਾਉਣਾ ਚਾਹੁੰਦੇ, ਆਹ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਨੇ। ਕਿਉਂ? ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦਾ ਵੀ ਸਾਨੂੰ ਇਹ ਗੱਲ ਦਾ ਜਵਾਬ ਦਿਓ, ਪਹਿਲਾਂ parole ਚਾਹੀਦੀ ਆ ਜਾਂ ਉਹਦੀ ਸ਼ਿਫਟਿੰਗ ਚਾਹੀਦੀ ਜਥੇਦਾਰ ਦੀ?
ਅ, ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਅ, ਮੁਲਾਕਾਤ ਹੋਈ ਹੈ ਜੀ ਕਿਸੇ ਤੁਹਾਡੇ ਮ, ਸਿੰਘ ਦੇ ਵੱਲੋਂ, ਕਿ ਉਹਨਾਂ ਦਾ ਇਸ ਮਸਲੇ ਦੇ ਉੱਤੇ ਕੀ ਕਹਿਣਾ ਹੈਗਾ?
ਸਾਡੀ ਕਿਸੇ ਮੁਲਾਕਾਤ ਨਹੀਂ ਹੋਈ ਉਹਨਾਂ ਨਾਲ। ਪਹਿਲਾਂ ਪਹਿਲਾਂ ਜਦੋਂ ਉਹਨਾਂ ਦਾ ਸੀਗਾ, ਉਹ ਆਪਣੇ ਤਿਹਾੜ ਜੇਲ੍ਹ 'ਚ ਸੀਗੇ ਉੱਥੇ, ਉਦੋਂ ਸਾਡੀ ਟੈਲੀਫੋਨ ਜਿਹੜੀ ਸਰਕਾਰੀ ਤੇ ਉਹਦੇ ਨਾਲ ਦੋ ਵਾਰੀ ਗੱਲ ਹੋਈ ਸਾਡੀ, ਸਿਰਫ ਦੋ ਤਿੰਨ ਵਾਰੀ, ਦੋ ਤਿੰਨ ਵਾਰੀ ਸਾਡੀ ਗੱਲ ਹੋਈ ਆ।
ਅੱਛਾ, ਤੁਹਾ- ਤੁਹਾਡੀ ਆਪਣੀ ਗੱਲ ਹੋਈ ਹੈ।
ਹੁਣ ਉਹਨਾਂ ਨੂੰ ਮੰਡੌਲੀ ਗਾਹਾਂ ਭੇਜਤਾ, ਉੱਥੇ ਕੋਈ ਸਿਸਟਮ ਹੈ ਨਹੀਂ ਹੈਗਾ, ਉੱਥੇ ਜ਼ਿਆਦਾ ਬੰਦਿਸ਼ਾਂ ਨੇ, ਨਹੀਂ ਹੋਈਆਂ।
ਅੱਛਾ ਜੀ,
ਪਹਿਲਾਂ ਜਦੋਂ ਮੋਰਚਾ ਲੱਗਿਆ ਉਦੋਂ ਉਦੋਂ ਬਾਅਦ ਦੋ ਤਿੰਨ ਵਾਰੀ ਸਾਡੀ ਗੱਲ ਉਹਨਾਂ ਉਹਨਾਂ ਦੀ ਸਰਕਾਰੀ ਫੋਨਾਂ 'ਤੇ ਹੀ ਗੱਲਾਂ ਹੋਈਆਂ ਨੇ।
ਅੱਛਾ ਜੀ। ਤੇ ਮ, ਉਹਨਾਂ ਦਾ ਕੀ ਕੁਝ ਸੀਗਾ ਜੀ ਇਸ ਦੇ ਉੱਤੇ ਜਿਹੜਾ ਮੋਰਚਾ ਲੱਗਿਆ ਹੋਇਆ ਇਹਦੇ?
ਉਹ ਤਾਂ ਇਹੀ ਕਹਿੰਦੇ ਨੇ ਵੀ ਏਕਤਾ ਦੇ ਨਾਲ ਚੱਲੋ, ਸ਼ਾਂਤੀ ਰੱਖੋ, ਵੱਧ ਤੋਂ ਵੱਧ ਲੋਕਾਂ ਦਾ ਇਕੱਠ ਕਰੋ। ਤੁਸੀਂ ਅਸੀਂ ਸਰਕਾਰਾਂ ਅੱਗੇ ਨਹੀਂ ਝੁਕਣਾ, ਜੇ ਕੋਈ ਕਹੂ ਸਾਨੂੰ ਮਾਫੀ ਮੰਗੋ ਜਾਂ ਫਲਾਨਾ ਕਰੋ, ਇਹ ਨਹੀਂ। ਚੜ੍ਹਦੀ ਕਲਾ ਦੇ ਵਿੱਚ ਅਸੀਂ ਸਾਡੀ ਤੁਸੀਂ ਵੀ ਉਹ ਕਹਿੰਦੇ ਇੱਕ ਇੱਕ ਵਾਰੀ ਤਾਂ ਇਹ ਵੀ ਮਾਹੌਲ ਉੱਥੇ ਬਣ ਗਿਆ ਸੀ, ਉਹਨਾਂ ਨੇ ਮੈਨੂੰ ਖੁਦ ਪਰ ਵੀ ਸਾਨੂੰ ਕੋਈ ਪਰਵਾਹ ਨਹੀਂ, ਨਾ ਛਡਾਓ ਤੁਸੀਂ ਸਾਨੂੰ, ਪਰ ਇਹ ਆਪਦੀ ਏਕਤਾ ਬਣਾ ਕੇ ਰੱਖੋ, ਇੱਥੇ ਮੋਰਚੇ ਚੜ੍ਹਦੀ ਕਲਾ ਰੱਖੋ।
ਅੱਛਾ ਜੀ।
ਮੈਨੂੰ ਕੋਈ ਮੇਰੀ ਪਰਵਾਹ ਨਾ ਕਰੋ।
ਇਹ ਇਹ
ਭਾਈ ਜਗਤਾਰ ਸਿੰਘ ਹਵਾਰੇ ਦੇ ਕਿਹਾ ਮੈਨੂੰ ਵੀ ਸਾਨੂੰ ਕੋਈ ਗੱਲ ਨਹੀਂ, ਅੰਦਰ ਬੈਠਿਆਂ ਬੈਠੇ ਰਹਿਣ ਦੀ ਕੋਈ ਗੱਲ, ਸਾਡੀ ਪਰਵਾਹ ਨਾ ਮੰਨੋ, ਸਾਨੂੰ ਕੋਈ ਫਿਕਰ ਨਹੀਂ ਹੈਗਾ, ਨਹੀਂ ਛੱਡਦੇ ਨਾ ਛੱਡਣ। ਉਹ ਇੱਥੇ ਤੱਕ ਉਹਨਾਂ ਦਾ ਦ੍ਰਿੜ, ਉਹਨਾਂ ਦਾ ਭਰੋਸਾ। ਅਸੀਂ ਕੀ ਕਰਦੇ ਫਿਰਦੇ ਹਾਂ ਬਾਹਰੇ? ਲੋਕ ਰੋਟੀਆਂ ਸੇਕਦੇ ਹਾਂ। ਤੀਹ ਮਹੀਨੇ ਹੋ ਗਏ ਮੋਰਚਾ ਲੱਗਿਆ ਨੂੰ, ਇਹਨਾਂ ਨੂੰ ਆਗੂਆਂ ਨੂੰ, ਇਹਨਾਂ ਨੂੰ ਸਾਰੇ ਆਗੂਆਂ ਨੂੰ ਇਕੱਠੇ ਕਰਕੇ ਇੱਥੇ ਪੁੱਛ ਲਿਓ, ਮੈਨੂੰ ਨੀਵੇਂ ਥਾਵੇਂ ਖੜਾ ਦਿਓ ਵੀ ਤੁਹਾਡੀ ਤੀਹ ਰਾਤਾਂ ਮੋਰਚੇ ਦੇ ਵਿੱਚ ਹੈਗੀਆਂ ਨੇ, ਤੀਹ ਰਾਤਾਂ ਕਿਸੇ ਨੇ ਕੱਟੀਆਂ ਹੋਣ, ਮੋਰਚਾ ਕਿਵੇਂ ਕਾਮਯਾਬ ਹੋ ਜਾਊਗਾ? ਤੀਹ ਰਾਤਾਂ ਦੀ ਮੈਨੂੰ ਜਿਹੜੇ ਆਗੂ ਨੇ ਮੋਰਚੇ ਦੇ ਇੱਥੇ, ਉਹਨਾਂ ਨੂੰ ਕਹੇ ਤੀਹ ਰਾਤਾਂ ਤੁਹਾਡੀ ਗਿਣਤੀ ਦਿਖਾ ਦਿਓ ਉੱਥੇ। ਹਰਖ ਆਵੇ ਨਾ, ਅਸੀਂ ਤਾਂ ਤੀਹ ਤੀਹ ਮਹੀਨੇ ਹੋ ਗਏ ਉੱਥੇ ਬੈਠਿਆਂ ਨੂੰ, ਮੋਰਚਾ ਕਿਵੇਂ ਫਤਿਹ ਹੋਊਗਾ? ਸਾਡੇ ਆਗੂਆਂ ਦੀ ਦੇਣ ਆ ਜਿਹੜੀ ਅੱਜ ਸਾਰੇ ਬੰਦੀ ਸਿੰਘ ਨਹੀਂ ਰਿਹਾ ਹੋ ਰਿਹਾ। ਇੱਥੇ ਸਾਰਾ ਡਰਾਮਾ ਖੇਡਿਆ ਜਾ ਰਿਹਾ, ਸਾਰਾ ਡਰਾਮਾ ਆ ਲੋਕਾਂ ਨੂੰ ਬੌਲੇ ਬਣਾਉਣ ਵਾਸਤੇ ਵੀ ਹਾਂ ਅਸੀਂ ਜਿਹੜੇ ਬੰਦੇ, ਮੈਨੂੰ ਆਹ ਸਵਾਲ ਸਾਰਿਆਂ ਨੂੰ ਪੁੱਛਣਾ ਮੈਂ ਚਾਹੁੰਦਾ ਇੱਥੇ, ਜਿਹੜੇ ਬੰਦੇ ਤਿੰਨ ਸਾਲਾਂ ਦੇ ਵਿੱਚ ਮੁੱਖ ਮੰਤਰੀ ਨੂੰ ਨਾ ਮਿਲ ਮਿਲ ਸਕਣ, ਉਹ ਪ੍ਰਧਾਨ ਮੰਤਰੀ ਨੂੰ ਕਿਵੇਂ ਮਿਲ ਲੈਣਗੇ? ਤਿੰਨ ਸਾਲਾਂ ਦੇ ਵਿੱਚ ਮੁੱਖ ਮੰਤਰੀ ਨੂੰ ਨਾ ਮਿਲ ਸਕਣ, ਬੈਠ ਸਕਣ ਉਹਦੇ ਨਾਲ, ਉਹ ਪ੍ਰਧਾਨ ਮੰਤਰੀ ਨੂੰ ਕਿਵੇਂ ਮਿਲ ਲੈਣਗੇ? ਬਸ ਆਹ ਹੀ ਦੱਸ ਦੇਣ ਮੈਨੂੰ ਲੋਕ, ਇੰਨੀ ਗੱਲ ਦੱਸ ਦੇਣ, ਹੋਰ ਤਾਂ ਖਾਧੀ ਕੜ੍ਹੀ। ਸਾਡੇ ਅਸੀਂ ਬੈਠੇ ਹਾਂ ਉੱਥੇ, ਸਾਡੇ ਦਰਦ ਆਉਂਦਾ ਵੀ ਇਹ ਕੀ ਕਰਦੇ ਫਿਰਦੇ ਨੇ ਉੱਥੇ। ਪੰਦਰਾਂ ਦਿਨਾਂ ਬਾਅਦ ਗੇੜਾ ਮਾਰਤਾ, ਵੀਹ ਦਿਨਾਂ ਬਾਅਦ ਗੇੜਾ ਮਾਰਤਾ, ਐ ਮੋਰਚੇ ਫਤਿਹ ਹੁੰਦੇ ਨੇ।
ਬਾਬਾ ਜੀ, ਇੱਕ ਵਾਰੀ ਅਸੀਂ ਜਦੋਂ ਸਟਾਰਟਿੰਗ ਹੋਈ ਤਾਂ ਅ, ਜਿੰਨਾ ਸੰਗਤ ਦਾ ਉੱਥੇ ਉਤਸ਼ਾਹ ਸੀ, ਜਿੰਨਾ ਵੇਗ ਸੀ, ਅਸੀਂ ਛੱਬੀ ਜਨਵਰੀ ਨੂੰ ਵੀ ਵੇਖਿਆ ਕਿੰਨਾ ਵੱਡਾ ਇਕੱਠ ਸੀ, ਪੂਰੀ ਦੀ ਪੂਰੀ ਇੱਕ ਤਰੀਕੇ ਨਾਲ ਮੋਹਾਲੀ ਜਾਮ ਹੋ ਗਈ ਸੀਗੀ। ਤੇ ਇਹ ਅਸੀਂ ਆਪਸ ਦੇ ਵਿੱਚ ਵੀ ਕਈ ਵਾਰੀ ਗੱਲਾਂ ਕਰਦੇ ਕਿ ਸੰਗਤ ਦਾ ਅ, ਉਤਸ਼ਾਹ ਤਾਂ ਬਹੁਤ ਸੀ ਲੇਕਿਨ ਉਹਨੂੰ ਸਾਂਭਿਆ ਨਹੀਂ ਗਿਆ। ਤੁਹਾਨੂੰ ਵੀ ਲੱਗਿਆ?
ਵੇਗ ਨਹੀਂ ਸਾਂਭਿਆ ਗਿਆ ਸਾਥੋਂ, ਆਪਦੇ ਆਗੂਆਂ ਨੇ ਸਾਡੇ ਨਾਲ ਨਲਾਇਕੀ ਕੀਤੀ ਆ, ਕਿਸੇ ਨੂੰ ਪੁੱਛਿਆ ਕੋਈ ਨਹੀਂ ਹੈਗਾ।
ਜੇ ਕੋਈ ਆਇਆ ਉਹਨੂੰ ਕੁਝ ਰਹਿਣ ਸਹਿਣ ਦਾ ਕੋਈ ਪ੍ਰਬੰਧ ਨਹੀਂ ਕਰਕੇ ਦਿੱਤਾ। ਕਿਹਦਾ ਕੰਮ ਹੁੰਦਾ, ਫੰਡ ਕਿਹਦੇ ਕੋਲੇ ਆਏ ਨੇ?
ਕਿਉਂਕਿ ਅਸੀਂ ਤਾਂ ਦੇਖਿਆ ਸਟਾਰਟਿੰਗ ਦੇ ਵਿੱਚ ਉੱਥੇ ਰਾਤ ਨੂੰ ਦੋ ਦੋ ਵਜੇ, ਤਿੰਨ ਤਿੰਨ ਵਜੇ ਵੀ ਸੰਗਤ ਆਉਂਦੀ ਸੀਗੀ।
ਜਿਹੜੀ ਉੱਥੇ ਬੈਠੇ ਨੇ ਉਹਨਾਂ ਨੂੰ ਨਹੀਂ ਕੋਈ ਪੁੱਛਦੇ ਕਿਸੇ ਨੇ। ਉੱਥੇ ਜਿਹਨੇ ਮੋਰਚੇ ਦੇ ਆ, ਤੁਸੀਂ ਆ ਕੇ ਉੱਥੇ ਤੁਸੀਂ ਇੱਕ ਕਰ ਲਿਓ ਗੱਲ, ਜਿਹਨੇ ਤੰਬੂ ਲੱਗੇ ਹੋਏ ਨੇ, ਕਿਸੇ ਪੁੱਛ ਪੁੱਛ ਲਿਓ ਉਹਨਾਂ ਨੂੰ, ਜੇ ਕਿਸੇ ਨੂੰ ਸਾਬਣ ਵੀ ਸਾਬਣ ਦੀ ਟਿੱਕੀ ਵੀ ਕਿਸੇ ਨੂੰ ਦਿੱਤੀ ਹੋਵੇ ਇਹਨਾਂ ਆਗੂਆਂ ਨੇ।
ਕਿੱਦਾਂ ਦੇ ਮੱਛਰ ਵਿੱਚ ਤੁਹਾਡੇ ਤੰਬੂ ਦੇਖ ਕੇ ਆਇਆ ਮੈਂ ਮੈਂ ਹੁਣ ਮੈਂ ਤਾਂ ਹੀ ਦੇਖ ਕੇ ਆਇਆ ਆਜ਼ਾਦ ਮੈਦਾਨ।
ਆਏ ਮੋਰਚੇ ਲੱਗਦੇ ਨੇ, ਦੱਸੋ।
ਕਿੰਨੀ ਗਰਮੀ, ਕਿੱਦਾਂ ਦੇ ਮੱਛਰ ਚ ਤੰਬੂ ਦੇ ਵਿੱਚ ਇਹਨਾਂ ਦੇ, ਮੈਂ ਹੈਰਾਨ ਪਰੇਸ਼ਾਨ। ਕੋਈ ਵੀ ਇੱਥੇ, ਮੈਂ ਇਸ ਗੱਲ ਨੂੰ ਕਹਿੰਦਾ, ਜੇ ਜਿੱਦਾਂ ਦੇ ਤੰਬੂ 'ਚ ਇਹ ਬੈਠੇ ਆ, ਕੋਈ ਵੀ ਬੰਦਾ ਬੈਠ ਕੇ ਦੱਸ ਦੇਵੇ ਮੈਨੂੰ, ਮੈਂ ਉਸੇ ਵੇਲੇ ਆਪਣਾ ਸਭ ਕੁਝ ਛੱਡ ਦਊਂਗਾ।
ਤੇ ਨਾਗਰੇ ਤੋਂ ਬਾਅਦ ਚ ਆਵਾਂਗੇ,
ਜਿੱਦਾਂ ਦੇ ਤੰਬੂ 'ਚ ਇਹ ਬੈਠੇ ਆ, ਇਹ ਮੇਰੀਆਂ ਦੇਖੀਆਂ ਗੱਲਾਂ ਆ।
ਪਹਿਲਾਂ ਅਸੀਂ ਮੋਰਚੇ ਤੇ।
ਸੋ ਸੰਗਤ ਅੱਜ ਅ, ਬਹੁਤ ਪਹੁੰਚੀ ਹੋਈ ਹੈ, ਲੇਕਿਨ ਜਿਸ ਤਰੀਕੇ ਨਾਲ ਦੱਸ ਰਹੇ ਨੇ ਤਾਂ ਅ, ਸੰਗਤ ਦਾ ਕਿਤੇ ਜੋ ਮਨ ਦੇ ਵਿੱਚ ਸੋਚ ਕੇ ਆਉਂਦੀ ਹੈ, ਉਹਨੂੰ ਠੇਸ ਵੀ ਲੱਗਦੀ ਹੈ ਵੀ ਜਿਹੜੇ ਆਗੂ ਨੇ ਉਹ ਕਿਸ ਤਰੀਕੇ ਨਾਲ ਉਹਨਾਂ ਦਾ ਸਟੈਂਡ ਹੈਗਾ।
ਐਡਾ ਐਡਾ ਮੱਛਰ,
ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਨਾਂ ਨੂੰ ਹੱਥ ਲਾ ਕੇ ਮੈਂ।